ਸਾਰੇ ਇਲਾਕਿਆਂ 'ਚ ਖੁਸ਼ ਹੁੰਦੇ, ਵਧੀਆ ਹੋ ਜਾਂਦੇ ਜੀ।
ਜੀ, ਮਾਝਾ, ਮਾਲਵਾ, ਦੁਆਬਾ।
ਮਤਲਬ ਹਾਂ, ਇੱਕ ਇਹਦੀ ਵੈਰਾਈਟੀ ਦੀ ਇਹ ਖਾਸੀਅਤ ਜੀ, ਇਹ ਗਰਮੀ ਬਹੁਤ ਝੱਲਦੀ ਹੈ।
ਜੀ। ਅੱਛਾ, ਜਿਹੜੀ ਮਗਰੋਂ ਆ ਕੇ ਪੈਂਦੀ ਆ।
ਹਾਂ, ਮਤਲਬ ਜੇ ਮਗਰੋਂ ਪੈ ਵੀ ਜਾਏ ਨਾ, ਇਹਨੇ ਦਾਣਾ ਪਹਿਲੋਂ ਬਣਾ ਲੈਣਾ, ਇਹਨੂੰ ਕੋਈ ਪ੍ਰੋਬਲਮ ਨਹੀਂ ਪਏਗੀ।
ਜੀ। ਅੱਛਾ, ਤੇ ਆ ਆ ਹੈਗੀ ਤੇਤੀ ਛਿਆਸੀ, ਇਹਦੇ ਚ ਇਹਦਾ ਚੁਰੰਜਾ ਗ੍ਰਾਮ ਆਇਆ।
ਹਾਂ, ਇਹਦਾ ਇਹ ਪੂਸਾ ਨੇ ਪਿਛਲੇ ਸਾਲ ਦਿੱਤੀ ਸੀ ਵੈਰਾਈਟੀ, ਤੁਸੀਂ ਇੱਕ ਐਡ ਕਰਕੇ ਗਏ ਸੀ, ਮੈਨੂੰ ਬੀ ਮਿਲਿਆ ਸੀ ਵੀਹ ਕਿਲੋ,
ਜੀ। ਜੀ। ਉਹ ਜਿਹੜਾ ਆਪਾਂ ਦਾਣਾ ਦਾਣਾ ਲਾਇਆ ਸੀ ਕਿੰਨ?
ਦਾਣਾ ਦਾਣਾ ਵੀਹ ਕਿਲੋ ਬੀ ਮਿਲਿਆ ਸੀ।
ਜੀ।
ਉਹ ਮੈਂ ਇਹਦੇ ਨਾਲ ਤਕਰੀਬਨ ਵੀਹ ਕਿਲੋ ਨਾਲ ਸਤਾਰਾਂ ਅਠਾਰਾਂ ਕਿੱਲੇ ਲਾਤੇ।
ਜੀ।
ਠੀਕ ਹੈ ਜੀ। ਮੇਰਾ ਇਹ ਅਠਾਰਾਂ ਕੁਇੰਟਲ ਝਾੜ ਆ ਗਿਆ ਇੱਕ ਏਕੜ ਦਾ।
ਜੀ। ਜੀ।
ਮਤਲਬ ਇਹ ਤਾਂ ਮੈਂ ਇਹ ਕਿਲੋ ਨਾਲ ਤਾਂ ਮੈਂ ਉਹਦਾ ਕੰਪੈਰੀਜ਼ਨ ਕਰ ਨਹੀਂ ਸਕਦਾ ਕਿੰਨਾ ਝਾੜ ਆਏਗਾ।
ਜੀ।
ਇਹ ਮੁੜ ਕੇ ਮੈਂ ਇੱਥੇ ਵੇਖੋ ਲਿਖਿਆ ਦਾ ਜੀ, ਕਣਕ ਦੀ ਨਵੀਂ ਕਿਸਮ ਐਚ ਡੀ ਤੇਤੀ ਛਿਆਸੀ ਦਾ ਕਮਾਲ ਕਿਸਾਨਾਂ ਨੂੰ ਮਿਲੇਗਾ ਵ ਬੰਪਰ ਝਾੜ।
ਜੀ।
ਇੱਥੇ ਮੈਂ ਨਹੀਂ ਲਿਖਿਆ ਵੀ ਇਹਦਾ ਝਾੜ ਕਿੰਨਾ, ਉਹਦਾ ਹੀ ਮੈਂ ਟਰਾਈ ਕਰ ਲਈ, ਉਹਦਾ ਮੈਂ ਲਿਖਿਆ ਵੀ ਉਹਦਾ ਝਾੜ ਕਿੰਨਾ, ਇੱਥੇ ਮੈਂ ਨਹੀਂ ਲਿਖ ਸਕਦਾ ਕਿਉਂਕਿ ਇਹਦਾ ਮੈਨੂੰ ਪਤਾ ਹੀ ਨਹੀਂ।
ਜੀ। ਹੂੰ। ਹੂੰ।
ਪਰ ਜੇ ਇਹਦੇ ਦਾਣੇ ਦਾ ਚੁਰੰਜਾ ਗ੍ਰਾਮ ਵਜਨ ਹੈ ਤੇ ਮਤਲਬ ਇਹਦੀ ਖਾਸੀਅਤ ਹੈ ਵੀ ਉਹਦੇ ਬਰਾਬਰ ਹੀ ਜਾਏਗੀ, ਉਹਦੇ ਨਾਲ ਕੁਇੰਟਲ ਦੋ ਕੁਇੰਟਲ ਘੱਟ ਸਕਦੀ ਆ।
ਹੂੰ। ਜੀ।
ਠੀਕ ਹੈ ਜੀ। ਇਹ ਫਿਰ ਆਪਾਂ ਮਤਲਬ ਕਣਕ ਇੱਥੋਂ ਬਜਾ ਵੱਢ ਕੇ ਫਿਰ ਇਹਨੂੰ ਆਪਾਂ ਦੂਸਰੀ ਬੈਲਟ 'ਚ ਲੈ ਜਾਂਦੇ ਜੀ, ਜਿੱਥੇ ਦੂਸਰੇ ਸਾ ਮਤਲਬ ਇੱਥੇ ਵੇਖੋ ਜਿਸ ਤਰ੍ਹਾਂ ਸਾਊਥ ਹੈ ਹੈਦਰਾਬਾਦ, ਉੱਥੇ ਹਰ ਵਾਰ ਪੈਡੀ ਹੁੰਦੀ ਹੈ, ਉੱਥੇ ਪੈਡੀ ਕੱਟ ਕੇ ਫਿਰ ਪੈਡੀ ਹੋਣੀ ਹੈ।
ਜੀ। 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 ਜੀ।
ਕਈ ਵਾਰੀ ਜ਼ਿਮੀਂਦਾਰਾਂ ਦੇ ਮਨ 'ਚ ਇਹ ਹੁੰਦਾ ਜੀ ਵੀ ਯੂਨੀਵਰਸਿਟੀ ਕੋਲ ਸੀਡ ਹੈ ਨਹੀਂ, ਇਹਨਾਂ ਕੋਲ ਕਿੱਥੋਂ ਆ ਗਿਆ।
ਜੀ।
ਪਰ ਉਹ ਜ਼ਿਮੀਂਦਾਰ ਭਰਾਵਾਂ ਨੂੰ ਇਹ ਸੋਚਣਾ ਚਾਹੀਦਾ ਵੀ ਜੇ ਮੰਨ ਲਓ ਆਪਾਂ ਇੱਥੇ ਦਸਵੇਂ ਮਹੀਨੇ ਪੈਡੀ ਕੱਟੀ ਆ, ਇੱਥੋਂ ਆਪਾਂ ਦਸਵੇਂ ਮਹੀਨੇ ਸੁਕਾ ਕੇ ਗਿਆਰ੍ਹਵੇਂ ਮਹੀਨੇ ਆਪਾਂ ਲੈ ਗਏ ਸਾਊਥ ਹੈਦਰਾਬਾਦ, ਹੈਦਰਾਬਾਦ ਜਾ ਕੇ ਬਜਾਤੀ, ਮੰਨ ਲਓ ਚਾਰ ਕਿਲੋ ਦਾ ਪੰਜ ਕਿਲੋ ਦਾ ਉੱਥੇ ਤੀਹ ਕੁਇੰਟਲ ਬਣ ਗਿਆ।
ਜੀ। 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 ਹੂੰ।
ਉਹ ਕਹਿੰਦਾ ਇੱਥੇ ਚਾਰ ਕਿਲੋ ਤੀਹ ਕੁਇੰਟਲ ਕਿੱਥੋਂ ਆ, ਆ ਗਿਆ।
ਹੂੰ।
ਹੁਣ ਮੰਨ ਲਓ ਉੱਥੇ ਸੀਡ ਤਿਆਰ ਕੀਤਾ, ਫਿਰ ਸੀਡ ਮਤਲਬ ਚੌਥੇ ਮਹੀਨੇ ਤਕਰੀਬਨ ਪੰਦਰਾਂ ਚਾਰ ਨੂੰ ਸੀਡ ਇੱਥੇ ਆ ਜਾਂਦਾ, ਸਾਰਾ ਤਿਆਰੀ ਹੋ ਕੇ ਪੰਦਰਾਂ ਚਾਰ ਨੂੰ ਆਪਾਂ ਸੁਕਾ ਸਕੂ ਕੇ ਗ੍ਰੇਡਿੰਗ ਕਰਕੇ ਪੰਦਰਾਂ ਪੰਜ ਤੋਂ ਵਿਕਣਾ ਸ਼ੁਰੂ ਹੋ ਜਾਂਦਾ ਜੀ, ਸੀਡ ਤਿਆਰ ਹੋ ਗਿਆ।
ਹੂੰ। ਜੀ। ਹੂੰ।
ਆਪਾਂ ਤੇ ਜ਼ਿਮੀਂਦਾਰਾਂ ਦਾ ਫਾਇਦਾ ਹੀ ਸੋਚਦੇ ਹਾਂ ਵੀ ਮਤਲਬ ਜਿੰਨਾ ਸਾਨੂੰ ਹੁੰਦਾ ਵੀ ਜ਼ਿਮੀਂਦਾਰ ਵੱਧ ਤੋਂ ਵੱਧ ਖੁਸ਼ਹਾਲ ਹੋਏ।
ਹੂੰ। ਹੂੰ।
ਆਪਾਂ ਜੇ ਜ਼ਿਮੀਂਦਾਰ ਨੂੰ ਨਵੀਂ ਵੈਰਾਈਟੀ ਦੇਵਾਂਗੇ, ਕੋਈ ਨਵੀਂ ਚੀਜ਼ ਦੇਵਾਂਗੇ, ਉਹਦਾ ਫੇਰ ਹੀ ਫਾਇਦਾ ਜੀ।
ਜੀ। ਹੂੰ।
ਹੁਣ ਇਹ ਆਪਾਂ ਸਾਰੀ ਲੈ ਕੇ ਉੱਥੇ ਹਿਮਾਚਲ 'ਚ ਉੱਥੇ ਜਾ ਕੇ ਆਪਣੀ ਲੱਗੀ ਦੀ ਹੈ ਕਣਕ, ਮੈਂ ਉਹ ਵੀਡੀਓ ਵੀ ਸ਼ੇਅਰ ਕਰ ਦੂੰਗਾ, ਉੱਥੋਂ ਆਪਾਂ ਤਿਆਰ ਕੀਤੀ।
ਜੀ। ਜੀ। ਜੀ।
ਹੁਣ ਆਪਣੀ ਤਕਰੀਬਨ ਮਤਲਬ ਸੱਤਾਂ ਅੱਠਾਂ ਦਿਨਾਂ ਨੂੰ ਇਹ ਸਾਰੀ ਉੱਥੋਂ ਵੱਢ ਲਈ ਆਪਾਂ, ਬੰਦੇ ਗਏ ਦੇ ਉੱਥੇ ਵਢਾਉਣ ਡੇ ਆ ਸਾਰੀ, ਉੱਥੇ ਉੱਥੇ ਨਿਕਲਦੀ ਵੀ ਥ੍ਰੈਸ਼ਰ ਨਾਲ ਜੀ, ਇੱਥੋਂ ਥ੍ਰੈਸ਼ਰ ਖੜੇ ਦੇ ਆ, ਟਰੈਕਟਰ ਖੜੇ ਦੇ ਆ, ਥ੍ਰੈਸ਼ਰ ਨਾਲ ਕੱਢ ਕੇ ਸਾਰੀ ਕਣਕ ਇੱਥੇ ਆ ਜਾਣੀ ਹੈ।
ਜੀ। ਜੀ। ਜੀ।
ਇੱਥੇ ਆਣ ਕੇ ਸੁਕਾ ਕੇ ਗ੍ਰੇਡਿੰਗ ਕਰਕੇ ਪੰਦਰਾਂ ਵੀਹ ਦਿਨ ਚਲੋ ਇਹਨੂੰ ਰੱਖਣਾ ਥੋੜ੍ਹਾ ਜਿਹਾ, ਮਤਲਬ ਵੀ ਫਰਕ ਪੈ ਜਾਂਦਾ, ਫਿਰ ਇਹਦੀ ਆਪਾਂ ਬਿਜਾਈ ਕਰ ਦੇਣੀ ਹੈ।
ਇਹ ਇਹ ਕੀ ਕਰਦੇ ਆ ਯਾਰ, ਮੋਟਾ ਜਿਹਾ ਹਿਸਾਬ ਆ ਵੀ ਜਿਵੇਂ ਝੋਨੇ ਦਾ ਇਹਨਾਂ ਨੂੰ ਦੋ ਕਿਲੋ ਬੀਜ ਮਿਲ ਗਿਆ, ਇਹਨਾਂ ਨੇ ਦੋ ਇਹਨਾਂ ਨੂੰ ਇਹਨਾਂ ਨੂੰ ਸੌ ਗ੍ਰਾਮ ਮਿਲ ਗਿਆ, ਇਹਨਾਂ ਨੇ ਕਿੱਲਾ ਲਾ ਲਿਆ।
ਦੋ ਕਿਲੋ ਸੌ ਗ੍ਰਾਮ ਬਹੁਤ ਹੈ ਜੀ। ਹਾਂ,
ਸੌ ਗ੍ਰਾਮ ਨਾਲ ਪਹਿਲਾਂ ਕਿੱਲਾ ਲਾ ਲੈਣਾ, ਉਹ ਕਿੱਲੇ ਚੋਂ ਜਿਹੜਾ ਨਿਕਲਿਆ ਉਸ ਨੂੰ ਹੈਦਰਾਬਾਦ ਜਾ ਕੇ ਬੀਜ ਦੇਣਾ।
ਮੈਂ ਸੌ ਗ੍ਰਾਮ 'ਚ ਵੇਖੋ, ਸੌ ਗ੍ਰਾਮ 'ਚ ਕਿੱਲਾ ਤੇ ਨਹੀਂ, ਸੌ ਗ੍ਰਾਮ 'ਚ ਦਸ ਮਰਲੇ ਲੱਗ ਗਏ।
ਦਸ ਮਰਲੇ।
ਮੰਨ ਲਓ ਆਪਾਂ ਕਈ ਵਾਰੀ ਇਸ ਤਰ੍ਹਾਂ ਕਰਦੇ ਜੀ, ਜ਼ਿਮੀਂਦਾਰ ਕਹਿੰਦਾ ਵੀ ਇੱਕ ਤਰ੍ਹਾਂ ਹੋ ਗਿਆ, ਆਪਾਂ ਇੱਕ ਬੂਟਾ ਲਾਤਾ।
ਜੀ।
ਮੈਂ ਤੁਹਾਨੂੰ ਛੋਟੀ ਜਿਹੀ ਗੱਲ ਦੱਸਣ ਲੱਗਾ ਜੀ, ਬੂਟਾ ਲਾਤਾ, ਬੂਟਾ ਦਸ ਦਿਨ ਦਾ ਤਿਆਰ ਹੋਇਆ, ਉਹਦੀਆਂ ਚਾਰ ਸ਼ਾਖਾਂ ਫੁੱਟ ਗਈਆਂ।
ਜੀ। ਜੀ। ਜੀ।
ਆਪਾਂ ਕੀ ਕਰਦੇ ਹਾਂ, ਬੂਟਾ ਪੁੱਟਿਆ, ਉਹਦੀਆਂ ਚਾਰ ਸ਼ਾਖਾਂ ਤੋੜੀਆਂ, ਇੱਕ ਬੂਟੇ ਦੇ ਚਾਰ ਬੂਟੇ ਬਣ ਗਏ, ਫਿਰ ਲਾਤੇ, ਉਹ ਫਿਰ ਤੁਰ ਗਿਆ।
ਜੀ। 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 ਹੂੰ। ਜੀ।
ਮਤਲਬ ਆਪਾਂ ਕਈ ਵਾਰੀ ਕਿਲੋ ਤੋਂ ਇੱਕ ਕਿੱਲਾ ਵੀ ਲਾ ਸਕਦੇ ਆ, ਕਿਉਂਕਿ ਚਾਰ ਗੁਣਾ ਵਧਾ ਲਿਆ।
ਹੂੰ
ਸੌ ਗ੍ਰਾਮ ਤੋਂ ਆਪਾਂ ਚਾਰ ਗੁਣਾ ਵਧਾ ਲਿਆ, ਕਿਲੋ ਬਣ ਗਿਆ।
ਜੀ
ਕਿਲੋ ਬਣ ਗਿਆ। ਕਿਲੋ ਨਾ ਮੰਨ ਲਓ ਜੇ ਆਪਣੇ ਲੱਗ ਗਿਆ ਕਨਾਲ, ਦੋ ਕਨਾਲ ਲੱਗ ਗਏ, ਦੋ ਕਨਾਲ ਦੇ ਵਿੱਚੋਂ ਸੀਡ ਨਿਕਲ ਗਿਆ ਛੇ ਕੁਇੰਟਲ।
ਜੀ ਜੀ
ਛੇ ਕੁਇੰਟਲ ਨਾਲ ਜਨਾਬ ਇੱਕ ਸੌ ਤੀਹ ਚਾਲੀ ਕਿੱਲੇ ਲੱਗਦੇ ਆ।
ਹੂੰ
ਇੱਕ ਸੌ ਤੀਹ ਚਾਲੀ ਕਿੱਲੇ ਦਾ ਸੀਡ ਮੀਨਸ ਚਾਰ ਹਜ਼ਾਰ ਕੁਇੰਟਲ ਬਣਦਾ।
ਇੱਕ ਸਾਲ 'ਚ ਹੀ ਇੰਨਾ ਤਿਆਰ ਹੋ ਜਾਣਾ।
ਹਾਂ, ਸੌ ਗ੍ਰਾਮ ਨਾਲ ਚਾਰ ਹਜ਼ਾਰ ਕੁਇੰਟਲ ਸੀਡ ਤਿਆਰ ਹੋ ਸਕਦਾ।
ਹੂੰ
ਪਰ ਜ਼ਿਮੀਂਦਾਰ ਭਰਾ ਕਹਿ ਹਟਦੇ ਆ, ਇੰਨਾ ਕਿੱਥੋਂ ਆ ਗਿਆ?
ਹੂੰ
ਹੁਣ ਇਹ ਤੇ ਵੇਖੋ, ਜਿਸ ਬੰਦੇ ਨੇ ਮਿਹਨਤ ਕਰਨੀ ਉਹਨੂੰ ਪਤਾ ਹੁੰਦਾ ਕਿਸ ਤਰ੍ਹਾਂ ਕਰਨਾ।
ਹੂੰ ਇਹ ਤੁਸੀਂ ਸਾਲ 'ਚ ਦੋ ਫਸਲਾਂ ਲੈ ਲੈਂਦੇ ਆ, ਇੱਕ ਇੱਥੇ ਲੈ ਲੈਂਦੇ ਆ, ਇੱਕ ਗਾਂ ਤੋਂ ਹੈਦਰਾਬਾਦ।
ਹਾਂ, ਪਰ ਆਪਾਂ ਨੂੰ ਨਹੀਂ, ਵੇਖੋ ਹਰ ਫਸਲ ਨਹੀਂ ਜੀ, ਹੁਣ ਜਿਹੜੀ ਫਸਲ ਕੋਈ ਚੰਗੀ ਹੁੰਦੀ ਆ ਉਹ ਆਪਣਾ ਮਿਹਨਤ ਕਰਦੇ ਆ, ਕਿਉਂਕਿ ਹੈਦਰਾਬਾਦ ਜਾਣਾ ਕਿਹੜਾ ਸੌਖਾ ਜੀ।
ਹੂੰ ਹੂੰ ਹੂੰ
ਬਾਈ ਏਅਰ ਜਾਂਦੇ ਆ, ਉੱਥੇ ਬੰਦੇ ਰੱਖਦੇ ਆ, ਉੱਥੇ ਜ਼ਮੀਨ ਵੀ ਬੜੀ ਮਹਿੰਗੀ ਮਿਲਦੀ ਆ, ਫਿਰ ਕੰਮ ਕਰਦੇ ਆ।
ਜੀ
ਆਪਾਂ ਨੂੰ ਇਹ ਹੁੰਦਾ ਵੀ ਚਲੋ ਇਹ ਜ- ਇਹ ਮਤਲਬ ਵੈਰਾਈਟੀ ਵਧੀਆ, ਇਹ ਵੈਰਾਈਟੀ ਫਾਰਮਰ ਕੋਲ ਜਾਏਗੀ। ਵੇਖੋ ਜੀ, ਹਰ ਬੰਦਾ, ਤੁਸੀਂ ਇੱਥੇ ਆਏ ਤੁਸੀਂ ਆਪਣੇ ਨਾਂ ਨੂੰ ਆਏ ਹੋ, ਮੈਂ ਜੇ ਕੰਮ ਕਰਦਾ ਆਪਣੇ ਨਾਂ ਨੂੰ ਕਰਦਾ।
ਜੀ ਜੀ
ਮੇਰੀ ਕੋਸ਼ਿਸ਼ ਇਹ ਹੁੰਦੀ ਵੀ ਮੈਂ ਕੋਈ ਗਲਤ ਕੰਮ ਨਾ ਕਰਾਂ।
ਜੀ
ਵਧੀਆ ਜੀ। ਜੇ ਜ਼ਿਮੀਂਦਾਰ ਮੰਨ ਲਓ ਚੀਜ਼ ਡੇਢ ਸੌ ਰੁਪਏ ਕਿਲੋ ਲੈ ਰਿਹਾ, ਛੇ ਸੌ ਰੁਪਏ ਦਾ ਸੀਡ ਪੈ ਗਿਆ।
ਜੀ ਜੀ
ਜੇ ਜ਼ਿਮੀਂਦਾਰ ਦੀ ਦੋ ਕੁਇੰਟਲ ਝਾੜ ਵੱਧ ਗਿਆ, ਉਹ ਛਿਆਲੀ ਸੌ ਤੋਂ ਵੱਧ ਗਿਆ, ਛੇ ਸੌ ਰੁਪਏ ਨਾਲ ਚਾਰ ਹਜ਼ਾਰ ਆ ਗਿਆ ਜੀ।
ਜੀ
ਕਿਸੇ ਬਿਜ਼ਨਸ 'ਚ ਛੇ ਸੌ ਰੁਪਏ ਨਾਲ ਚਾਰ ਹਜ਼ਾਰ ਨਹੀਂ ਆਉਂਦਾ, ਕੋਈ ਬਿਜ਼ਨਸ ਕਰ ਲਓ ਤੁਸੀਂ।
ਜੀ ਜੀ
ਤੇ ਜੇ ਮਤਲਬ ਚਾ ਦੋ ਕੁਇੰਟਲ ਦੋ ਕੁਇੰਟਲ ਪੁਰਾਣੀ ਵੈਰਾਈਟੀ ਸੀਡ ਘਟ ਗਿਆ, ਚਾਰ ਹੀ ਛੇ ਛਿਆਲੀ ਸੌ ਰੁਪਏ ਘਟ ਗਿਆ। ਜੇ ਕਿਸੇ ਬੰਦੇ ਕੋਲ ਵੀਹ ਕਿੱਲੇ ਆ, ਛਿਆਲੀ ਸੌ ਘਟ ਗਿਆ, ਉਹਦਾ ਇੱਕ ਲੱਖ ਰੁਪਏ ਘਟ ਗਿਆ।
ਜੀ
ਲੱਖ ਰੁਪਏ ਨਾਲ ਕਿੰਨੇ ਖਰਚੇ ਨਿਕਲ ਜਾਂਦੇ ਜੀ? ਅੱਧੇ ਖਰਚੇ ਫਾਰਮਰ ਦੇ ਲੱਖ ਰੁਪਏ ਨਾਲ ਨਿਕਲ ਜਾਂਦੇ।
ਦਵਾਈਆਂ ਹੀ ਫ੍ਰੀ ਹੋ ਜਾਂਦੀਆਂ।
ਹੁਣ ਇਹ ਜਿਹੜੀ ਤੇਤੀ ਛਿਆਸੀ ਹੈ, ਇਹ ਜਦੋਂ ਫਾਰਮਰ ਲਾਏਗਾ, ਇਹਦਾ ਮਤਲਬ ਇੰਨਾ ਵਧੀਆ ਝਾੜ ਹੈ, ਇੰਨੀ ਵਧੀਆ ਫਸਲ ਲੱਗਦੀ ਹੈ।
ਹਾਂਜੀ ਜੀ
ਇੱਕ ਇਹਦੀ ਇਹਦੀ ਜਿਹੜੀ ਹਾਈਟ ਆ ਬਹੁਤ ਛੋਟੀ, ਸੌ ਸੈਂਟੀਮੀਟਰ।
ਕਿ ਕਿੰਨੇ ਕਿੰਨਾ ਵੀ ਲੈ ਸਕਦਾ ਇੱਕ ਕਿਸਾਨ ਤੋਂ? ਇੱਕ ਕਿਸਾਨ ਨੂੰ ਕਿੰਨਾ ਦਿਓਗੇ?
ਨਹੀਂ, ਚਲੋ ਕੋਈ ਦੋ ਚਾਰ ਪੰਜ ਥੈਲੇ ਲਈ ਜਾ, ਆਪਾਂ ਨੂੰ ਕੋਈ ਮਤਲਬ ਇਤਰਾਜ਼ ਹੈ ਜੀ? ਉਹਦੇ ਪ੍ਰੋਡਿਊਸਰਾਂ ਦੁਕਾਨਦਾਰਾਂ ਨੂੰ ਆਪਾਂ ਦੇ ਦਾਂਗੇ।
ਜੇ ਕਿਸੇ ਜੇ ਜੇ ਕਿਸੇ ਨੇ ਪੰਜਾਹ ਥੈਲੇ ਮੰਗ ਲਏ?
ਨਹੀਂ, ਚਲੋ ਆਪਣੇ ਕੋਲ ਮਤਲਬ ਤਕਰੀਬਨ ਸਮਝ ਲਓ ਆਪਣੇ ਕੋਲ ਦੋ ਢਾਈ ਸੌ ਕੁਇੰਟਲ ਇੱਥੇ ਹੋ ਗਿਆ ਸੀ, ਉੱਥੋਂ ਬਜਾਏ ਆਪਣੇ ਕੋਲ ਪੰਜ ਸੱਤ ਸੌ ਹਜ਼ਾਰ ਕੁਇੰਟਲ ਹੈਗਾ ਜੀ।
ਜੀ ਜੀ ਅੱਛਾ, ਤੇਤੀ ਛਿਆਸੀ ਦਾ ਇੰਨਾ ਹੈਗਾ।
ਐਡੀ ਕੋਈ ਪ੍ਰੋਬਲਮ ਨਹੀਂ ਹੈਗੀ ਆਪਾਂ ਨੂੰ। ਹਾਂ, ਤੇ ਹੁਣ ਮਤਲਬ ਵੇਖੋ, ਜੇ ਬੰਦੇ ਨੇ ਇੱਥੇ ਪੰਜ ਕਿਲੋ ਬੀਜਿਆ, ਉਹਨੇ ਪੰਜ ਕਿਲੋ ਨਾਲ ਤਿੰਨ ਕਿਲੋ ਲਾਤੇ ਹੋਣਗੇ ਜੀ ਦੂਜੇ ਪ੍ਰੋਡਿਊਸਰ ਨੇ, ਉਧਰ ਨਹੀਂ ਗਿਆ।
ਠੀਕ ਹੈ ਜੀ। ਜੀ ਜੀ
ਹੁਣ ਉਹਦੇ ਕੋਲ ਉਹ ਬੰਦੇ ਨੇ ਮਿਹਨਤ ਨਹੀਂ ਕੀਤੀ, ਉਹਦੇ ਕੋਲ ਮਤਲਬ ਸੱਠ ਕੁਇੰਟਲ ਆ, ਉਹ ਕਹੇਗਾ ਇਹਦੇ ਕੋਲ ਸੱਠ ਕੁਇੰਟਲ ਕਿੱਥੋਂ ਆ ਗਿਆ?
ਹੂੰ
ਮੇਰੇ ਕੋਲ ਸੱਠ ਕੁਇੰਟਲ ਨਾਲ ਡੇਢ ਸੌ ਕਿੱਲਾ ਲੱਗਾ।
ਹੂੰ
ਡੇਢ ਸੌ ਕਿੱਲਾ ਮੀਨਜ਼ ਜਿੱਥੇ ਪੰਦਰਾਂ ਕੁਇੰਟਲ ਝਾੜ ਆ ਜੇ, ਮੇਰਾ ਬਣ ਗਿਆ ਚਾਰ ਹਜ਼ਾਰ ਕੁਇੰਟਲ।
ਹੂੰ
ਤੇ ਉਹ ਮੇਰੇ ਵੱਲ ਵੇਖੇਗਾ ਵੀ ਮੇਰੇ ਕੋਲ ਸੱਠ ਕੁਇੰਟਲ ਤੋਂ ਚਾਰ ਹਜ਼ਾਰ ਕੁਇੰਟਲ ਕਿੱਥੋਂ ਆ ਗਿਆ? ਪਰ ਉਹਨੇ ਬੰਦੇ ਨੂੰ ਪਤਾ ਨਹੀਂ ਵੀ ਇਹਨੇ ਉੱਥੇ ਜਾ ਕੇ ਮਿਹਨਤ ਕੀਤੀ ਹੈ, ਉੱਥੇ ਜਾ ਕੇ ਕੰਮ ਕੀਤਾ।
ਹਾਂ ਵੀ ਹੈਦਰਾਬਾਦ ਵੀ ਗਿਆ। ਹਾਂ
ਮੈਂ ਤੁਹਾਨੂੰ ਮੈਂ ਤੁਹਾਨੂੰ ਦਿਖਾ ਦਿੰਦਾ, ਆਹ ਫੋਟੋਆਂ ਵੀ ਦਿਖਾ ਦਿੰਦਾ ਜੀ।
ਜੀ ਜੀ
ਮਤਲਬ ਇਹ ਨਹੀਂ,
ਹਾਂ, ਸਿਪਰੀਤ ਸਬੂਤ ਉਦੋਂ ਹੀ ਕੱਢ ਲੈਂਦਾ ਹੈ ਤੇਰਾ ਯਾਰ।
ਆਹ ਦੇਖੋ, ਮੈਂ ਇਹ ਨਹੀਂ ਕਹਿ ਰਿਹਾ ਵੀ ਮਤਲਬ ਆਹ ਦੇਖੋ, ਆਹ ਸਾਰੀਆਂ ਪਹਾੜੀਆਂ ਉੱਥੋਂ ਦੀਆਂ ਨੇ, ਕੋਈ ਦਰਖਤ ਨਹੀਂ।
ਹੂੰ ਹੂੰ
ਆਹ ਦੇਖੋ ਜੀ, ਇਹ ਫੋਟੋ ਹੈਗੀ ਆ ਤੀਹ ਸਤੰਬਰ ਦੋ ਹਜ਼ਾਰ ਬਾਈ ਦੀ।
ਜੀ ਜੀ
ਇਹ ਕਣਕ ਹੈ ਜੀ, ਸਤੰਬਰ 'ਚ ਤੇ ਕੋਈ ਕਣਕ ਨਹੀਂ ਨਾ ਹੁੰਦੀ ਜੀ।
ਹੂੰ
ਠੀਕ ਹੈ ਜੀ। ਆਹ ਦੇਖੋ, ਆਪਾਂ ਮਤਲਬ ਜੇ ਹੈਦਰਾਬਾਦ ਜਾਣਾ ਉੱਥੇ ਵੀ ਜਾ ਕੇ ਆਪ ਕੇਅਰ ਕਰਨੀ ਹੈ, ਜੇ ਮਤਲਬ ਉੱਥੇ ਜਾਣਾ ਸਲਾਂਗ ਜਾਣਾ ਉੱਥੇ ਵੀ ਜਾ ਕੇ ਆਪ ਕੇਅਰ ਕਰਨੀ ਹੈ।
ਹੂੰ
ਆਹ ਦੇਖੋ ਜੀ, ਕਿਉਂਕਿ ਤੀਹ ਮਤਲਬ ਮੰਨ ਲਓ ਵੀ ਤੀਹ ਸਤੰਬਰ ਨੂੰ, ਤੀਹ ਸਤੰਬਰ ਨੂੰ ਤੇ ਕੋਈ ਕਣਕ ਨਹੀਂ ਨਾ ਹੁੰਦੀ ਜੀ, ਇਹ ਤਾਂ ਤੁਹਾਨੂੰ ਵੀ ਪਤਾ। ਤੀਹ ਸਤੰਬਰ ਨੂੰ ਜੇ ਕਣਕ ਹੋਈ ਤਾਂ ਉੱਥੇ ਹੋਈ ਹੈ ਨਾ ਜੇ ਦਸ ਪੰਜ ਨੂੰ ਝੋਨਾ ਹੋਇਆ ਤੇ ਉੱਥੇ ਹੋਇਆ ਨਾ, ਇੱਥੇ ਤਾਂ ਦਸ ਪੰਜ ਨੂੰ ਝੋਨਾ ਨਹੀਂ ਹੋ ਸਕਦਾ ਹੁਣ ਕਈ ਬੰਦੇ ਕਹਿੰਦੇ ਇਹਦੇ ਕੋਲ ਕਿੱਥੋਂ ਆ ਗਿਆ, ਮਤਲਬ ਉਹ ਜ਼ਿਮੀਂਦਾਰ ਇਹ ਨਾ ਸੋਚਣ, ਉਹ ਜ਼ਿਮੀਂਦਾਰ ਇਹ ਸੋਚਣ ਵੀ ਯਾਰ ਇਹ ਬੰਦਾ ਸਾਨੂੰ ਮਤਲਬ ਵਧੀਆ ਵੈਰਾਈਟੀਆਂ ਤਿਆਰ ਕਰਕੇ ਦੇ ਰਿਹਾ।
ਜੀ। ਜੀ। ਬਾਊ ਜੀ ਕਿੰਨਾ
ਹੁਣ ਮੰਨ ਲਓ ਜਿਹੜੇ ਮੇਰੇ ਜਿਹੜੇ ਮੇਰੇ ਇਲਾਕੇ ਦੇ ਫਾਰਮਰ ਹੈ ਜੀ, ਉਹ ਤੁਸੀਂ ਉਹਨਾਂ ਦੀ ਇੰਟਰਵਿਊ ਲਈ ਖੁਸ਼ ਹੁੰਦੇ ਹੋ। ਤੁਸੀਂ ਮੇਰੇ ਇਲਾਕੇ ਦੇ ਵਿੱਚ ਆਣ ਕੇ, ਮੈਂ ਤੁਹਾਨੂੰ ਨਹੀਂ ਕਹਿੰਦਾ, ਕੋਈ ਬਾਹਰ ਦਾ ਫਾਰਮਰ ਆਣ ਕੇ ਮੇਰੇ ਬਾਰੇ ਪੁੱਛ ਲੇ ਮੇਰੇ ਬਾਰੇ ਕੋਈ ਮਾੜਾ ਨਹੀਂ ਕਹੇਗਾ ਠੀਕ ਹੈ ਜੀ।
ਜੀ, ਜੀ।
ਮੈਂ ਆਪਣੇ ਇਲਾਕੇ ਨੂੰ ਚੁੱਕਿਆ ਜੀ।
ਜੀ।
ਜੇ ਐਚ ਡੀ ਉਨੱਤੀ ਸਤਾਹਠ ਲੈ ਗਿਆ, ਮੈਂ ਲੈ ਗਿਆ।
ਜੀ।
ਪੰਜ ਸੌ ਪੰਜਾਹ ਲੈ ਗਿਆ, ਪਹਿਲੋਂ ਮੈਂ ਲਿਆਂਦੀ ਜੇ ਮੰਨ ਲਓ ਅਠਾਰਾਂ ਸੰਤਾਲੀ ਪਿਛਲੇ ਲਿਆਂਦੀ ਪਿਛਲੇ ਸਾਲ, ਉਹ ਮੈਂ ਲਿਆ ਕੇ ਆਂਦੀ।
ਜੀ।
ਪੰਦਰਾਂ ਸੌ ਨੂੰ ਲਿਆਂਦੀ, ਉਹ ਮੈਂ ਲਿਆਂਦੀ। ਜਿਹੜੇ ਤੁਸੀਂ ਫਾਰਮਰ ਦੀ ਇੰਟਰਵਿਊ ਲਈ ਹੈ ਜੀ, ਮੈਂ ਤੁਹਾਨੂੰ ਉਹਦੇ ਬਾਰੇ ਦੱਸਦਾ ਸਰਪੰਚ ਦੀ ਲਈ ਰੱਤਰ ਛੱਤਰ ਵਾਲੇ ਦੀ ਉਹ ਪੰਦਰਾਂ ਸੌ ਨੂੰ ਜਿਹੜੀ ਹੈ ਨਾ ਜੀ, ਪੰਦਰਾਂ ਸੌ ਨੂੰ ਮਿਲਦੀ, ਮਤਲਬ ਕਿਤੋਂ ਮਿਲਦੀ ਸਿਰਸੇ ਤੋਂ
ਜੀ, ਜੀ। ਸਰਪੰਚ ਦੀ ਇੱਕ ਜੀ, ਜੀ, ਜੀ।
ਉਹ ਦਿੰਦੇ ਸੀ ਢਾਈ ਸੌ ਗ੍ਰਾਮ ਪਰ ਫਾਰਮਰ ਨੂੰ ਮੈਂ ਗਿਆ, ਮੈਨੂੰ ਨਾ ਕਿਲੋ ਦੇਤੀ ਮੈਂ ਕਿਹਾ ਮੈਨੂੰ ਹੋਰ ਦੇ ਦੇ, ਕਹਿੰਦੇ ਨਹੀਂ ਜੀ ਆਪਾਂ ਨਹੀਂ ਦੇ ਦੇ ਸਕਦੇ ਮੈਂ ਫਿਰ ਦੋ ਬਲੈਰੋ ਕਰਕੇ ਭੇਜੀਆਂ ਉਹਨਾਂ ਨੂੰ ਭੇਜਿਆ।
ਜੀ। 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 ਜੀ,
ਇੱਥੋਂ ਵੀਹ ਜ਼ਿਮੀਂਦਾਰ ਖੜੇ ਉਹ ਜ਼ਿਮੀਂਦਾਰ ਨੇ ਮਤਲਬ ਚਲੋ ਡੇਢ ਡੇਢ ਦੋ ਦੋ ਕਿਲੋ ਨਾਲ ਜ਼ਿਮੀਂਦਾਰ ਨੂੰ ਦੇ ਦਿੱਤਾ, ਅਠਤਾਲੀ ਕਿਲੋ ਸੀਡ ਲਾਇਆ।
ਜੀ।
ਮੈਂ ਤੁਹਾਨੂੰ ਫਾਰਮਰ ਦੀ ਤਰੱਕੀ ਦਾ ਰਾਜ਼ ਦੱਸਣਾ ਜੀ। ਉਹਦੇ ਚੋਂ ਪੈਡੀ ਹੈਗੀ ਦੋ ਹਜ਼ਾਰ ਬਾਰਾਂ ਚ ਗਿਆਰਾਂ ਬਾਰਾਂ ਸੌ ਰੁਪਏ ਕੁਇੰਟਲ ਉਸ ਬੰਦੇ ਨੇ ਬਾਈ ਕਿੱਲੇ ਪੰਦਰਾਂ ਸੌ ਨੂੰ ਲਾਤੀ।
ਜੀ।
ਜਦ ਕਿ ਮੇਰਾ ਇੱਕ ਹੋਰ ਦੋਸਤ ਸੀ, ਉਹਨੂੰ ਮੈਂ ਕਿਹਾ ਪੰਦਰਾਂ ਸੌ ਨੂੰ ਲਾ ਦੀ, ਉਹ ਕਹਿੰਦਾ ਸ਼ਦਾਈਆਂ ਤੂੰ, ਹੁਣ ਤਾਂ ਲੋਕੀ ਝੋਨਾ ਲਾ ਦੇਣ ਲੱਗਿਆ, ਤੂੰ ਪਨੀਰੀ ਬਜਾਉਣ ਲੱਗਾ। ਪੰਦਰਾਂ ਪੰਦਰਾਂ ਛੇ ਦੀ ਗੱਲ, ਉਹਨੇ ਨਹੀਂ ਲਾਈ। ਉਹ ਚਲੋ ਮੇਰਾ ਫਾਰਮਰ ਵਿਚਾਰਾ ਜੀ, ਮੈਂ ਅੱਜ ਜੇ ਕੁਝ ਹੈਗਾ ਉਹਦੀ ਬਦੌਲਤ ਹੈ ਉਹ ਬੰਦੇ ਨੂੰ ਜਾਂ ਹੁਣ ਕਹਦਾ ਨਾ ਵੀ ਸਰਪੰਚ ਜੀ ਇੱਕ ਕਿਲੋ ਨਾਲ ਕਿੱਲਾ ਕਣਕ ਬੀਜਣੀ, ਉਹਨੇ ਕਹਿਣਾ ਬੀਜ ਦਿਓ ਮੈਂ ਜੋ ਕਹਦਾ ਨਾ ਵਿਚਾਰੇ ਨੇ ਕਦੀ ਨਾ ਨਹੀਂ ਕੀਤੀ।
ਜੀ। ਜੀ।
ਮੈਂ ਉਹਦੀ ਇੱਜ਼ਤ ਕਰਦਾ, ਸਾਰੀ ਉਮਰ ਵੀ ਕਰਦਾ ਰਹੂੰਗਾ ਉਹ ਜੀ ਉਹਨੇ ਬਾਈ ਕਿੱਲੇ ਲਾਤੀ ਪੰਦਰਾਂ ਸੌ ਨੂੰ ਪਰਮਲ ਹੈਗੀ ਸੀ ਗਿਆਰਾਂ ਕੁਇੰ ਗਿਆਰਾਂ ਸੌ ਰੁਪਏ, ਉਦੋਂ ਪਰਮਲ ਦਾ ਝਾੜ ਵੀ ਬਾਈ ਸਤਾਈ ਅਠਾਈ ਕੁਇੰਟਲ ਨਿਕਲਦਾ ਸੀ ਉਹਦੀ ਨਿਕਲੀ ਪੱਚੀ ਕੁਇੰਟਲ ਪੰਦਰਾਂ ਸੌ ਨੂੰ ਨਿਕਲੀ ਉਹਨੇ ਵਿੱਚ ਤਿੰਨ ਹਜ਼ਾਰ ਰੁਪਏ ਪਚੱਤਰ ਹਜ਼ਾਰ ਦਾ ਕਿੱਲਾ ਹੋ ਗਿਆ।
ਜੀ। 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 ਜੀ,
ਪਰਮਲ ਦਾ ਕਿੱਲਾ ਹੈਗਾ ਸੀ ਮਤਲਬ ਸਮਝ ਲਓ ਸਤਾਈ ਅਠਾਈ ਕੁਇੰਟਲ, ਉਹ ਹੈਗਾ ਸੀ ਤੀਹ ਹਜ਼ਾਰ ਦਾ ਡਿਉੜੇ ਪੈਸੇ ਵੱਟੇ ਗਏ ਜੀ ਕਿੱਥੇ ਪੈਸੇ ਗਏ?
ਜੀ। ਜੀ।
ਫਿਰ ਅਗਲੇ ਸਾਲ ਉਹਨਾਂ ਨੇ ਮੈਂ ਕਿਹਾ ਬ੍ਰੈਡ ਵੈਰਾਈਟੀ ਆਈ ਪੰਜਾਬ ਨੰਬਰ ਤਿੰਨ ਮੈਂ ਕਿਹਾ ਸਰਪੰਚ ਜੀ ਪੰਜਾਬ ਨੰਬਰ ਤਿੰਨ ਲਵਾ ਦਈਏ, ਕਹਿੰਦੇ ਲਵਾ ਦਿਓ।
ਜੀ।
ਉਹਨਾਂ ਵਿਚਾਰਿਆਂ ਕਦੀ ਨਾ ਨਹੀਂ ਕੀਤੀ। ਪੱਚੀ ਕਿੱਲੇ ਪੰਜਾਬ ਨੰਬਰ ਤਿੰਨ ਲਵਾਤੀ ਜੀ।
ਜੀ।
ਝੋਨੇ ਦਾ ਰੇਟ ਤੇਰਾਂ ਸੌ ਰੁਪਏ ਸੀ ਉਹ ਨਿਕਲੀ ਬਾਈ ਕੁਇੰਟਲ ਪੰਜ ਹਜ਼ਾਰ ਰੁਪਏ ਵਿਕੀ ਲੋਕਾਂ ਵੱਟਿਆ ਤੀਹ ਹਜ਼ਾਰ ਰੁਪਏ ਕਿੱਲੇ ਦਾ, ਉਹਨੇ ਵੱਟਿਆ ਇੱਕ ਲੱਖ ਦਸ ਹਜ਼ਾਰ ਰੁਪਏ ਕਿੱਲੇ ਦਾ।
ਜੀ। ਜੀ, ਜੀ।
ਉਹ ਜ਼ਿਮੀਂਦਾਰ ਦੇ ਉਦੋਂ ਦੇ ਪੈਰ ਲੱਗੇ ਤੇ ਅੱਜ ਤੱਕ ਵਿਚਾਰਾ ਖੁਸ਼ਹਾਲ ਹੈ। ਵੇਖੋ ਜੀ, ਇੱਕ ਜ਼ਿਮੀਂਦਾਰ ਦੇ ਘਰ ਵੀਹ ਲੱਖ ਰੁਪਏ ਆ ਜੇ ਐਕਸਟਰਾ ਜਾਂ ਪੰਦਰਾਂ ਲੱਖ ਆ ਜੇ ਐਕਸਟਰਾ, ਬਹੁਤ ਵੱਡੀ ਗੱਲ ਹੈ ਜੀ।
ਬਹੁਤ ਵੱਡੀ ਗੱਲ ਆ, ਬਹੁਤ ਵੱਡੀ।
ਤੇ ਮਤਲਬ ਮੈਂ ਜ਼ਿਮੀਂਦਾਰ ਨੂੰ ਇੱਥੇ ਵੈਰਾਈਟੀ ਦਿੰਦਾ, ਹਰ ਸਾਲ ਲਿਆ ਕੇ ਨਵੀਆਂ ਵੈਰਾਈਟੀਆਂ ਦਿੰਦਾ। ਹੁਣ ਮੇਰੇ ਜ਼ਿਮੀਂਦਾਰ ਹੈ ਜੀ, ਇਹ ਸਤਾਈ ਅਠਾਈ ਕੁਇੰਟਲ ਨੂੰ ਕੋਈ ਸਮਝਦੇ ਹੀ ਨਹੀਂ। ਹੁਣ ਇਹਨਾਂ ਨੂੰ ਆਣ ਕੇ ਕੋਈ ਪੁੱਛ ਲਏ, ਉਹਨਾਂ ਕੋਲ ਜਾਗੋ ਤੁਸੀਂ ਝੂਠ ਬੋਲਦੇ ਹੋ। ਪਰ ਇਹਨਾਂ ਨੂੰ ਹਰ ਸਾਲ ਨਵੀਂ ਵੈਰਾਈਟੀ ਮਿਲ ਜਾਂਦੀ ਹੈ। ਇਸ ਕਰਕੇ ਵੀ ਮੈਂ ਪ੍ਰੋਡਕਸ਼ਨ ਕਰਾਉਣੀ ਹੁੰਦੀ ਹੈ, ਮੈਂ ਇਹਨਾਂ ਨੂੰ ਦੇ ਦਿੰਦਾ, ਇਹ ਵਿਚਾਰੇ ਬਜਾ ਦਿੰਦੇ। ਇਹਨਾਂ ਨੂੰ ਤੇ ਇੰਨਾ ਵੀ ਨਹੀਂ ਪਤਾ ਹੁੰਦਾ ਮੈਂ ਕੋਡ ਲਾ ਕੇ ਦਿੰਦਾ
ਹੂੰ ਵੀ ਇਹ ਕਿਹੜੀ ਵੈਰਾਈਟੀ ਹੈ।
ਉਹਦਾ ਕਾਰਨ ਹੈ ਨਾ ਜੀ, ਮੈਂ ਹੁਣ ਤੇਤੀ ਛਿਆਸੀ ਕਹਿ ਦਿੰਦਾ, ਇਹ ਫਿਰ ਰਿਸ਼ਤੇਦਾਰਾਂ ਨੂੰ ਦੇਣ ਲੱਗ ਪੈਣਗੇ, ਫਿਰ ਹੋਰ ਇਹਨਾਂ ਕੋਲ ਲੋਕੀ ਆ ਜਾਣਗੇ। ਮੈਂ ਇਹਨਾਂ ਨੂੰ ਕੋਡ ਦੇਣਾ, ਉਹਨਾਂ ਨੂੰ ਕੁਝ ਨਹੀਂ ਪਤਾ ਹੁੰਦਾ। ਤੁਸੀਂ ਇਹਨਾਂ ਨੂੰ ਆਣ ਕੇ ਪੁੱਛ ਲਓ ਵੀ ਤੁਹਾਨੂੰ ਕਿਹੜੀ ਵੈਰਾਈਟੀ ਦੇ ਦੇਣਗੇ, ਸਾਨੂੰ ਨਹੀਂ ਪਤਾ।
ਹੂੰ ਹੂੰ ਹੂੰ
ਲੱਕੀ ਨੂੰ ਪਤਾ ਲੱਕੀ ਕੀ ਦਿੰਦਾ। ਆਪਾਂ ਤੇ ਗਰਾਊਂਡ ਲੈਵਲ ਤੇ ਕੰਮ ਕਰਦੇ ਹਾਂ ਜੀ, ਜੇ ਸਹੀ ਤੁਹਾਨੂੰ ਗੱਲ ਦੱਸੀਏ ਤੇ ਅਸੀਂ ਸੱਚੇ ਪਾਤਸ਼ਾਹ ਦੇ ਅੱਗੇ ਹੱਥ ਜੋੜਦੇ ਹਾਂ ਵੀ ਚਲੋ ਸਾਨੂੰ ਵੀ ਮਤਲਬ ਤਰੱਕੀ ਬਖਸ਼ੇ ਤੇ ਆਪਾਂ ਲੋਕਾਂ ਦੀ ਸੇਵਾ ਇਸ ਤਰ੍ਹਾਂ ਹੀ ਕਰਦੇ ਰਹੀਏ।
ਹੂੰ ਹੁਣ ਹੁਣ ਜਿਹੜਾ ਨੰਬਰ ਆ ਤੁਹਾਡਾ, ਉਹ ਤੇ ਪੰਜ ਸੌ ਪੰਜ ਲਈ ਸੰਪਰਕ ਕਰਨ, ਤੇਤੀ ਛਿਆਸੀ ਲਈ ਕਰਨ, ਹੋਰ ਵੈਰਾਈਟੀ ਕੋਈ ਚਾਹੀਦੀ ਹੋਏ?
ਹਾਂਜੀ, ਉਹ ਤੇ ਉਹ ਤੇ ਸਾਰੀ ਵੈਰਾਈਟੀ ਦੇ ਵੇਖੋ ਜੀ, ਮੇਰੇ ਕੋਲ ਸਾਰੀਆਂ ਵੈਰਾਈਟੀਆਂ, ਮੇਰੀ ਮਜਬੂਰੀ ਹੈ ਮੈਂ ਹਰ ਵੈਰਾਈਟੀ ਵੇਚਣੀ ਆ, ਚਾਹੇ ਕੋਈ ਨਹੀਂ ਵੀ ਵਿਕਦੀ ਮੈਨੂੰ ਉਹ ਵੀ ਰੱਖਣੀ ਪੈਣੀ ਹੈ ਜੀ।
ਵੈਰਾਈਟੀ ਵੈਰਾਈਟੀਆਂ ਸਾਰੀਆਂ, ਪਰ ਸਪੈਸ਼ਲ। ਜੀ ਜੀ
ਮਤਲਬ ਵੈਰਾਈਟੀ ਤੇ ਆਪਣੇ ਕੋਲ ਇਸ ਵੇਲੇ ਸੋਲਾਂ ਸਤਾਰਾਂ ਵਾ, ਸੋਲਾਂ ਸਤਾਰਾਂ ਆਪਣੇ ਕੋਲ ਤਿੰਨ ਸੌ ਤਿੰਨ ਵੀ ਹੈ, ਤਿੰਨ ਸੌ ਬਹੱਤਰ ਹੈ, ਤਿੰਨ ਸੌ ਇਕਹੱਤਰ ਹੈ, ਅੱਠ ਸੌ ਸਤਾਸੀ ਹੈ, ਇਹ ਮਤਲਬ ਇੱਕ ਸੌ ਸਤਾਸੀ ਹੈ, ਪੰਜ ਸੌ ਪੰਜਾਹ ਵਾ, ਉਨੱਤੀ ਸਤਾਹਠ ਹੈ, ਮਤਲਬ ਟੋਟਲ ਸਾਰੇ ਤਿੰਨ ਸੌ ਸਤਾਈ, ਅੱਠ ਸੌ ਛੱਬੀ ਹੈ, ਸਾਰੀਆਂ ਹੈਗੀਆਂ।
ਜੀ
ਆਪਾਂ ਨੂੰ ਤੇ ਰੱਖਣੀਆਂ ਪੈਣੀਆਂ ਜੀ। ਪਰ ਆਪਣੀ ਕੋਸ਼ਿਸ਼ ਇਹ ਹੈ ਵੀ ਜਿਹੜੀ ਵੈਰਾਈਟੀ ਵਧੀਆ, ਹੁਣ ਇਹ ਪੂਸਾ ਨੇ ਤੇਤੀ ਛਿਆਸੀ ਦਿੱਤੀ ਨਵੀਂ, ਆਪਣੀ ਕੋਸ਼ਿਸ਼ ਹੈ ਵੱਧ ਤੋਂ ਵੱਧ ਲੋਕਾਂ ਕੋਲ, ਜ਼ਿਮੀਂਦਾਰਾਂ ਕੋਲ ਜਾਏ, ਅੱਗੋਂ ਸੀਡ ਤਿਆਰ ਕਰਨ, ਉਹਨਾਂ ਨੂੰ ਪਤਾ ਲੱਗੇ ਵੀ ਸੀਡ ਵਧੀਆ।
ਜੀ ਜੀ
ਬਸ ਆਪਣੀ ਇਹੋ ਆਪ ਹੀ ਜ਼ਿਮੀਂਦਾਰਾਂ ਨੂੰ ਸੀਡ ਵਧੀਆ ਮਿਲੇ।
ਜੀ
ਚਲੋ ਅਸੀਂ ਇਹ ਨਹੀਂ ਕਹਿੰਦੇ, ਵੇਖੋ ਆਪਾਂ ਮਿਹਨਤ ਕਰਦੇ ਹਾਂ, ਆਪਾਂ ਨੂੰ ਵੀ ਚਾਰ ਪੈਸੇ ਬਚਦੇ ਆ।
ਜੀ
ਜੇ ਮੰਨ ਲਓ ਆਪਾਂ ਆਪਾਂ ਨੂੰ ਮਤਲਬ ਡੇਢ ਸੌ ਰੁਪਏ ਕਿਲੋ ਆਪਾਂ ਪੈਡੀ ਦਾ ਸੀਡ ਵੇਚ ਦਿੰਦੇ ਹਾਂ, ਆਪਾਂ ਨੂੰ ਪੰਜਾਹ ਰੁਪਏ ਕਿਲੋ ਬਚ ਜੂਗੀ, ਦੋ ਸੌ ਰੁਪਏ। ਜੇ ਜ਼ਿਮੀਂਦਾਰ ਦਾ ਤਿੰਨ ਕੁਇੰਟਲ ਵੱਧ ਜੇ, ਜ਼ਿਮੀਂਦਾਰ ਦਾ ਤਾਂ ਸੱਤ ਹਜ਼ਾਰ ਵਧਿਆ ਨਾ, ਆਪਣਾ ਦੋ ਸੌ, ਜ਼ਿਮੀਂਦਾਰ ਦਾ ਸੱਤ ਹਜ਼ਾਰ, ਜ਼ਿਮੀਂਦਾਰ ਨੂੰ ਵੀ ਤਾਂ ਫਾਇਦਾ ਨਾ ਜੀ।
ਹੂੰ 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 ਸਹੀ,
ਆਪਣੀ ਕੋਸ਼ਿਸ਼ ਇਹ ਹੈ ਵੀ ਫਾਰਮਰ ਨੂੰ ਪੈਸੇ ਬਚਣੇ ਚਾਹੀਦੇ ਆ।
ਕੋਈ ਸ਼ੱਕ ਵਾਲੀ ਗੱਲ ਨਹੀਂ।
ਵਧੀਆ ਕੰਮ ਕਰਦੇ ਆ, ਵਧੀਆ ਸਾਰਾ ਕੁਝ ਕਰਦੇ ਆ, ਤੇ ਬਾਕੀ ਬਾਤ ਜੀ ਸੱਚੇ ਪਾਤਸ਼ਾਹ ਅੱਗੇ ਹੱਥ ਜੋੜਦੇ ਆ, ਸੱਚਾ ਪਾਤਸ਼ਾਹ ਸਰਬੱਤ ਦਾ ਭਲਾ ਕਰੇ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ। ਜੇ ਕੋਈ ਸੱਜਣ ਨੂੰ ਮਾਡਰਨ ਸੀਡ ਵਾਲਿਆਂ ਦਾ ਬੀਜ ਚਾਹੀਦਾ ਨਾ, ਜਾਂ ਤੁਹਾਨੂੰ ਕੋਈ ਵੀ ਡਿਸਟ੍ਰੀਬਿਊਟਰ ਦਾ, ਡੀਲਰ ਦਾ ਨੰਬਰ ਚਾਹੀਦਾ, ਤਾਂ ਤੁਸੀਂ ਜਿਹੜਾ ਨੰਬਰ ਹੇਠਾਂ ਦਿੱਤਾ ਹੋਇਆ ਉਹ 'ਤੇ ਸੰਪਰਕ ਕਰ ਲਿਓ। ਜੇ ਬਾਈ ਚਾਂਸ ਫੋਨ ਨਾ ਲੱਗੇ ਤਾਂ ਤੁਸੀਂ WhatsApp ਤੇ, WhatsApp ਇਸੇ ਤੇ ਚੱਲਦਾ ਨਾ ਜੀ?
ਹਾਂ, ਇੱਥੇ ਤੇ ਚੱਲਦਾ।
WhatsApp ਤੇ ਇਸ ਤੇ ਚੱਲਦਾ, ਤੇ ਤੇ ਮੈਸੇਜ ਛੱਡ ਦਿਓ ਤੁਸੀਂ, ਤੁਹਾਨੂੰ ਨਾਲ ਦੀ ਨਾਲ ਹੀ ਇਹ ਸੰਪਰਕ ਕਰ ਲੈਣਗੇ, ਤੁਹਾਡੇ ਨੇੜੇ ਦੇ ਡੀਲਰ ਦਾ ਨੰਬਰ ਦੇ ਦੇਣਗੇ, ਉੱਥੋਂ ਤੁਹਾਨੂੰ ਬੀਜ ਹੈ ਜਿਹੜਾ ਉਹ ਉਪਲਬਧ ਹੋ ਜਾਊਗਾ।